ਸਰਕਾਰ Murdabad! ਪੰਜਾਬ ਸਰਕਾਰ Murdabad! ਪੰਜਾਬ ਸਰਕਾਰ Murdabad! ਮੁਲਾਜ਼ਮ ਏਕਤਾ ਜਿੰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ! ਪੰਜਾਬ ਸਰਕਾਰ Murdabad! ਪੰਜਾਬ ਸਰਕਾਰ Murdabad! ਨਜਾਇਜ਼ ਨੋਟਿਸ।
ਖੇਤੀ ਵਿਭਾਗ ਦੇ ਕਰਮਚਾਰੀਆਂ ਦੀ ਲਗਾਤਾਰ ਚੱਲ ਰਹੀ ਕਲਮ ਛੋੜ ਹੜਤਾਲ ਗਿਆਰ੍ਹਵੇਂ ਦਿਨ ਵਿੱਚ ਦਾਖਲ ਹੋ ਗਈ ਹੈ। ਇਸ ਮੌਕੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਮੌਜੂਦਾ ਆਗੂਆਂ ਨੇ ਕਿਹਾ ਕਿ ਸਰਕਾਰ ਵੱਲੋਂ ਨਜਾਇਜ਼ ਢੰਗ ਨਾਲ ਉਹਨਾਂ ਤੇ ਦਬਾਅ ਪਾਇਆ ਜਾ ਰਿਹਾ ਹੈ ਅਤੇ ਪਰਾਲੀ ਵਾਲੀਆਂ ਜਿਹੜੀਆਂ ਮਸ਼ੀਨਾਂ ਕਿਸਾਨਾਂ ਨੂੰ ਦਿੱਤੀਆਂ ਗਈਆਂ ਸਨ, ਉਹਨਾਂ ਦੇ ਘਪਲਿਆਂ ਦਾ ਸਾਰਾ ਦੋਸ਼ ਕਰਮਚਾਰੀ ਵਿਭਾਗ ਤੇ ਹੀ ਥੋਪਿਆ ਜਾ ਰਿਹਾ ਹੈ। ਉਕਤ ਆਗੂਆਂ ਨੇ ਬੋਲਦਿਆਂ ਕਿਹਾ ਕਿ ਗਿਆਰਾਂ ਫਰਵਰੀ ਤੱਕ ਜੇਕਰ ਸਰਕਾਰ ਵੱਲੋਂ ਉਹਨਾਂ ਦਾ ਫੈਸਲਾ ਵਾਪਸ ਨਾ ਲਿਆ ਗਿਆ ਤਾਂ ਇਹ ਹੜਤਾਲ ਵੱਡੇ ਪੱਧਰ ਤੱਕ ਕੀਤੀ ਜਾਵੇਗੀ ਅਤੇ ਇਸ ਦੀ ਸਾਰੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਵੇਗੀ। GBC UPDATE ਲਈ ਹੁਸ਼ਿਆਰਪੁਰ ਤੋਂ ਨਵਨੀਤ ਸਿੰਘ ਚੀਮਾ ਦੀ ਰਿਪੋਰਟ। ਹਾਂਜੀ ਸਰ, ਖੇਤੀ ਵਿਭਾਗ ਦੇ ਕਰਮਚਾਰੀਆਂ ਦਾ ਧਰਨਾ ਜੋ ਚੱਲ ਰਿਹਾ ਲਗਾਤਾਰ ਤੇਈ ਤਰੀਕ ਤੋਂ ਅੱਜ ਗਿਆਰ੍ਹਵੇਂ ਦਿਨ ਦੇ ਵਿੱਚ ਦਾਖਲ ਹੋ ਗਿਆ ਜੀ, ਤੇ ਸਰ ਕੋਈ ਮੰਗਾਂ ਸਰਕਾਰ ਨਾਲ ਹੋਈ ਗੱਲਬਾਤ ਕੋਈ?
ਹਾਂਜੀ, ਸਾਡੀ ਜੋ ਖੇਤੀਬਾੜੀ ਮੁਲਾਜ਼ਮ ਜੁਆਇੰਟ ਐਕਸ਼ਨ ਕਮੇਟੀ ਹੈਗੀ ਆ ਪੰਜਾਬ ਲੈਵਲ ਦੀ, ਉਹਨਾਂ ਦੀ ਸਾਡੇ ਡਾਇਰੈਕਟਰ ਸਾਹਿਬ ਨਾਲ ਪਰਸੋਂ ਇਕੱਤੀ ਤਰੀਕ ਨੂੰ ਮੀਟਿੰਗ ਹੋਈ ਹੈਗੀ ਆ। ਉਹਦੇ ਵਿੱਚ ਡਾਇਰੈਕਟਰ ਸਾਹਿਬ ਵੱਲੋਂ ਇਹ ਆਸ਼ਵਾਸਨ ਦਵਾਇਆ ਗਿਆ ਕਿ ਤੁਸੀਂ ਜਿਹੜੇ ਆਪਣੇ ਜਵਾਬ ਜਿਹੜੇ ਤੁਸੀਂ ਦਿੱਤੇ ਨੇ, ਉਹਨਾਂ 'ਤੇ ਮੁੱਖ ਖੇਤੀਬਾੜੀ ਅਫਸਰ ਵੱਖ-ਵੱਖ ਜ਼ਿਲ੍ਹਿਆਂ ਦੇ ਜਿਨ੍ਹਾਂ ਨੂੰ ਨੋਟਿਸ ਨਿਕਲਿਆ, ਉਹਨਾਂ ਦੇ ਥਰੂ ਜਿਹੜਾ ਉਹਨਾਂ ਜਵਾਬਾਂ 'ਤੇ ਟਿੱਪਣੀ ਲਵਾ ਕੇ ਅਤੇ ਸਾਡੇ ਤੱਕ ਭੇਜੇ ਜਾਣ ਡਾਇਰੈਕਟਰ ਸਾਹਿਬ ਤੱਕ, ਅਤੇ ਉਹ ਅੱਗੇ ਇਹ ਸਾਰਾ ਕੇਸ ਜਿਹੜਾ ਉਹ ਏ ਸੀ ਐਸ ਸਾਹਿਬ ਤੱਕ ਪੁੱਟ ਕਰਨਗੇ ਅਤੇ ਇਹਨਾਂ ਨੂੰ ਜਿਹੜਾ ਫਾਈਲ ਕਰਾਉਣ ਦੀ ਕੋਸ਼ਿਸ਼ ਕਰਨਗੇ। ਅਤੇ ਉਹ ਉਹਨਾਂ ਵੱਲੋਂ ਇਹ ਦੱਸਿਆ ਗਿਆ ਕਿ ਉਹ ਸੰਘਰਸ਼ 'ਚ ਸਾਡੇ ਨਾਲ ਨੇ ਅਤੇ ਇਸ ਮੁੱਦੇ 'ਤੇ ਉਹ ਆਪਣਾ ਜਿੰਨਾ ਜ਼ੋਰ ਚੱਲਦਾ ਹੈਗਾ ਉਹ ਏ ਸੀ ਐਸ ਸਾਹਿਬ ਨੂੰ ਸਮਝਾਉਣ ਦੀ ਕੋਸ਼ਿਸ਼ ਕਰਨਗੇ, ਕਿਉਂਕਿ ਜਿਵੇਂ ਤੁਹਾਨੂੰ ਪਹਿਲਾਂ ਵੀ ਆਪਣੇ ਸਰੋਤਿਆਂ ਨੂੰ ਦੱਸ ਚੁੱਕੇ ਹਾਂ ਕਿ ਜਿਹੜੇ ਸਾਡੇ 'ਤੇ ਦੋਸ਼ ਲਗਾਏ ਹੈਗੇ ਆ ਉਹ ਹੈਗੇ ਵਾਰ-ਵਾਰ ਵੈਰੀਫਿਕੇਸ਼ਨ ਨਾ ਕਰਨ ਦੇ। ਸੋ ਉਹਦੇ ਵਿੱਚ ਕੋਈ ਵੀ ਇੱਦਾਂ ਦੀਆਂ ਹਦਾਇਤਾਂ ਨਹੀਂ ਸੀਗੀਆਂ ਜਿਹਦੇ ਵਿੱਚ ਸਾਨੂੰ ਦੱਸਿਆ ਗਿਆ ਹੋਵੇ ਕਿ ਵਾਰ-ਵਾਰ ਵੈਰੀਫਿਕੇਸ਼ਨ ਕਰਨੀ ਹੈਗੀ ਆ। ਸੋ ਸਾਡੀ ਜੋ ਖੇਤੀਬਾੜੀ ਮੁਲਾਜ਼ਮ ਜੁਆਇੰਟ ਐਕਸ਼ਨ ਕਮੇਟੀ ਹੈਗੀ ਆ, ਉਹਨਾਂ ਵੱਲੋਂ ਜਿਹੜੇ ਇਹ ਜਵਾਬ ਸਾਰੇ ਜ਼ਿਲ੍ਹਿਆਂ ਦੇ ਥਰੂ ਮੁੱਖ ਖੇਤੀਬਾੜੀ ਅਫਸਰਾਂ ਦੇ ਥਰੂ ਜਿਹੜਾ ਡਾਇਰੈਕਟਰ ਸਾਹਿਬ ਤੱਕ ਇੱਕ ਦੋ ਵਰਕਿੰਗ ਦਿਨਾਂ ਦੇ ਵਿੱਚ ਪਹੁੰਚ ਜਾਣਗੇ, ਅਤੇ ਉੱਥੋਂ ਜਿਹੜਾ ਡਾਇਰੈਕਟਰ ਸਾਹਿਬ ਆਪਣਾ ਕੋਸ਼ਿਸ਼ ਕਰਕੇ ਜਿਹੜਾ ਏ ਸੀ ਐਸ ਸਾਹਿਬ ਸਾਹਿਬ ਨੂੰ ਸਾਰਾ ਮੁੱਦਾ ਸਮਝਾ ਕੇ ਫਾਈਲ ਕਰਵਾਉਣਗੇ। ਅਤੇ ਜੇਕਰ ਅਜਿਹਾ ਕਰਨ ਦੇ ਵਿੱਚ ਉਹ ਨਾਕਾਮਯਾਬ ਹੁੰਦੇ ਨੇ ਜਾਂ ਮੰਤਰੀ ਸਾਹਿਬ ਜਾਂ ਸਰਕਾਰ ਦੀ ਕੋਈ ਇੱਦਾਂ ਦੀ ਮਨਸ਼ਾ ਹੁੰਦੀ ਆ ਕਿ ਉਹਨਾਂ ਨੇ ਇਹ ਜਿਹੜੇ ਨੋਟਿਸਾਂ ਨੂੰ ਜਾਂ ਜਿਹੜੇ ਅਸੀਂ ਜਵਾਬ ਦਿੱਤੇ ਉਹਨਾਂ ਨੂੰ ਇਮਾਨਦਾਰੀ ਨਾਲ ਕੀਤੇ ਹੋਏ ਕੰਮ ਨੂੰ ਜੇ ਉਹਨਾਂ ਨੇ ਸਹੀ ਤਰ੍ਹਾਂ ਕੰਸੀਡਰ ਨਹੀਂ ਕਰਦੇ ਅਤੇ ਸਾਡੇ 'ਤੇ ਦੁਬਾਰਾ ਦੋਸ਼ ਲਗਾਉਂਦੇ ਨੇ, ਅਤੇ ਜਿਹੜਾ ਸਾਡੀ ਯੂਨੀਅਨ ਵੱਲੋਂ ਜਿਹੜੀ ਸਾਡੀ ਕਮੇਟੀ ਹੈਗੀ ਹੈ, ਸਾਂਝੀ ਕਮੇਟੀ ਸਾਰੇ ਮੁਲਾਜ਼ਮਾਂ ਦੀ, ਉਹਨਾਂ ਵੱਲੋਂ ਬਾਰਾਂ ਤਰੀਕ ਨੂੰ ਜਿਹੜਾ ਉਹ ਧਰਨਾ ਅ, ਦਾ ਅਲਟੀਮੇਟਮ ਦਿੱਤਾ ਹੋਇਆ ਕਿ ਬਾਰਾਂ ਤਰੀਕ ਤੋਂ ਪਹਿਲਾਂ ਪਹਿਲਾਂ ਜਿਹੜਾ ਇਹ ਨੋਟਿਸ ਵਾਪਸ ਲਏ ਜਾਣ, ਅਦਰਵਾਈਜ਼ ਜਿਹੜਾ ਮੋਹਾਲੀ ਵਿਖੇ ਜਿਹੜਾ ਧਰਨਾ ਉਹ ਬਾਰਾਂ ਤਰੀਕ ਨੂੰ ਲੱਗੇਗਾ।
ਸਰ, ਜੇ ਉਹਨਾਂ ਵੱਲੋਂ ਤੁਹਾਡੀਆਂ ਮੰਗਾਂ ਨੂੰ ਨਾ ਮੰਨਿਆ ਜਾ ਗਿਆ ਤਾਂ ਤੁਹਾਡਾ ਨੈਕਸਟ ਕੀ ਹੋਏਗਾ ਐਕਸ਼ਨ ਜੀ?
ਉਹੀ ਕਿ ਅਸੀਂ ਫਿਰ ਬਾਰਾਂ ਤਰੀਕ ਦਾ ਸਾਡਾ ਅਲਟੀਮੇਟਮ ਹੈਗਾ ਕਿ ਬਾਰਾਂ ਤਰੀਕ ਨੂੰ ਜਿਹੜਾ ਅਸੀਂ ਪੂਰਾ ਪੰਜਾਬ ਪੱਧਰ ਦੇ ਜਿਹੜੇ ਅ, ਸਾਰੇ ਖੇਤੀਬਾੜੀ ਵਿਭਾਗ ਦੇ ਮੁਲਾਜ਼ਮ ਹੈਗੇ ਆ, ਉਹ ਅ, ਮੋਹਾਲੀ ਵਿਖੇ ਡਾਇਰੈਕਟਰ ਆਫਿਸ ਵਿਖੇ ਜਿਹੜਾ ਧਰਨਾ ਲਗਾਉਣਗੇ ਤੇ ਜੇ ਜੋ ਵੀ ਅਗਲੀ ਅ, ਕਾਰਵਾਈ ਹੋਊਗੀ ਜਾਂ ਅ, ਕਮੇਟੀ ਦੀ ਕਾਲ ਹੋਊਗੀ, ਉਹਦੇ ਤੇ ਅਸੀਂ ਫੁੱਲ ਚੜਾਵਾਂਗੇ।
ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਨਜਾਇਜ਼ ਨੋਟਿਸ ਵਾਪਸ ਲਓ, ਨਜਾਇਜ਼ ਨੋਟਿਸ ਵਾਪਸ ਲਓ, ਝੂਠੇ ਨੋਟਿਸ ਵਾਪਸ ਲਓ, ਝੂਠੇ ਨੋਟਿਸ ਵਾਪਸ ਲਓ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ। ਨਜਾਇਜ਼ ਨੋਟਿਸ ਵਾਪਸ ਲਓ, ਨਜਾਇਜ਼ ਨੋਟਿਸ ਵਾਪਸ ਲਓ, ਪੰਜਾਬ ਸਰਕਾਰ ਮੁਰਦਾਬਾਦ।
ਜੀ ਸਰ, ਲਗਾਤਾਰ ਚੱਲ ਰਿਹਾ ਧਰਨਾ ਖੇਤੀ ਵਿਭਾਗ ਦੇ ਮੁਲਾਜ਼ਮਾਂ ਦਾ ਜੀ, ਤੇ ਕੀ ਕਹਿਣਾ ਚਾਹੋਗੇ?
ਖੇਤੀਬਾੜੀ ਵਿਭਾਗ ਦੇ ਮੁਲਾਜ਼ਮ ਹਮੇਸ਼ਾ ਕਿਸਾਨ ਦੇ ਨਾਲ ਹਰ ਟਾਈਮ ਖੜ੍ਹੇ ਖੜ੍ਹੇ ਰਹੇ ਰਹੇ ਨੇ। ਅੱਜ ਇਹ ਹੜਤਾਲ 'ਤੇ ਨੇ, ਪਰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਸਰਕਾਰ ਦੇ ਬੇਲੋੜੇ ਨੋਟਿਸਾਂ ਕਾਰਨ ਅਸੀਂ ਹੜਤਾਲ 'ਤੇ ਹਾਂ। ਅਸੀਂ ਕਦੇ ਵੀ ਕਿਸਾਨ ਹਿੱਤ 'ਚ ਕਿਸਾਨ ਦਾ ਕੋਈ ਨੁਕਸਾਨ ਹੋ ਜੇ ਕਦੇ ਨਹੀਂ ਚਾਹੁੰਦੇ। ਇਸ ਟਾਈਮ ਜਿਹੜਾ ਧੁੱਪਾਂ ਚੜ੍ਹ ਗਈਆਂ, ਠੰਡ ਖਤਮ ਹੋਣ ਤੋਂ ਬਾਅਦ 'ਚ ਕਣਕ 'ਤੇ ਪੀਲੀ ਕੁੰਗੀ ਦਾ ਹਮਲਾ ਹੋਣ ਦੇ ਬਹੁਤ ਜ਼ਿਆਦਾ ਆਸਾਰ ਨੇ। ਸਾਡੇ ਸਿਰ 'ਤੇ ਉਹ ਫਸਲਾਂ 'ਤੇ ਖੜ੍ਹੀ ਆ ਪੀਲੀ ਕੁੰਗੀ। ਇਹ ਤੋਂ ਇਲਾਵਾ ਤੇਲੇ ਚੇਪੇ ਦਾ ਹਮਲਾ ਹੋਣ ਦਾ ਵੀ ਖਤਰਾ ਵਾ। ਅਸੀਂ ਹੜਤਾਲ 'ਤੇ ਹਾਂ, ਅਸੀਂ ਉਨੇ ਦਿਨ ਕੋਈ ਕੰਮ ਨਹੀਂ ਕਰਾਂਗੇ ਜਿੰਨੇ ਦਿਨ ਸਰਕਾਰ ਸਾਡੇ ਬੇਲੋੜੇ ਨੋਟਿਸ ਵਾਪਸ ਨਹੀਂ ਲੈਂਦੀ ਜਾਂ ਦਿੱਤੇ ਜਵਾਬਾਂ ਨੂੰ ਫਾਈਲ ਨਹੀਂ ਕਰਦੀ। ਜੇ ਪੰਜਾਬ ਦੇ ਕਿਸਾਨ ਦੀਆਂ ਫਸਲਾਂ ਦਾ ਕੋਈ ਨੁਕਸਾਨ ਹੋ ਗਿਆ ਪੀਲੀ ਕੁੰਗੀ ਨਾਲ ਜਾਂ ਹੋਰ ਕੋਈ ਕੀੜੇ ਮਕੌੜੇ ਨਾਲ, ਤੇ ਇਹਦੇ ਲਈ ਸਰਕਾਰ ਜ਼ਿੰਮੇਵਾਰ ਹੋਏਗੀ, ਨਾ ਕਿ ਅਸੀਂ ਆ। ਸਰਕਾਰ ਨੇ ਸਾਡੇ 'ਤੇ ਬੇਲੋੜੇ ਨੋਟਿਸ ਜਿਹੜੇ ਆ ਬਿਨਾਂ ਕਿਸੇ ਤੱਥਾਂ ਪੜਤਾਲਾਂ ਨੂੰ ਜਾਂਚ ਕੀਤਿਆਂ ਹੀ ਸਾਨੂੰ ਜਿਹੜਾ ਦੋਸ਼ੀ ਬਣਾਉਣ ਦੀ ਜਿਹੜੀ ਉਹ ਜਿਹੜੇ ਦੋਸ਼ੀ ਬਣਾਉਣ ਦੀ ਕੋਸ਼ਿਸ਼ ਕਰ ਰਹੀ ਸਰਕਾਰ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜਿੰਨਾ ਜਲਦੀ ਹੋ ਸਕੇ ਬਾਰਾਂ, ਭਾਵੇਂ ਸਾਡਾ ਆਖਰੀ ਅਲਟੀਮੇਟਮ ਸਰਕਾਰ ਨੂੰ ਆ ਵੀ ਇਹ ਗਿਆਰਾਂ ਤੋਂ ਪਹਿਲਾਂ ਪਹਿਲਾਂ ਸਾਡੇ ਤੋਂ ਨੋਟਿਸ ਜਿਹੜੇ ਦਿੱਤੇ ਆ ਉਹ ਵਾਪਸ ਲਵੇ ਜਾਂ ਉਹਨਾਂ ਨੂੰ ਫਾਈਲ ਕੀਤਾ ਜਾਵੇ, ਨਹੀਂ ਤਾਂ ਬਾਰਾਂ ਤਰੀਕ ਨੂੰ ਅਸੀਂ ਜਿਹੜਾ ਉਹ ਪੰਜਾਬ ਲੈਵਲ ਦਾ ਜਿਹੜਾ ਧਰਨਾ ਜਿਹੜਾ ਉਹ ਮੁਹਾਲੀ ਦਫ਼ਤਰ ਜਿਹੜਾ ਦਾਂਗੇ, ਤੇ ਉਹ ਤੋਂ ਅਗਲੇ ਜਿਹੜੇ ਜੇ ਨਾ ਮੰਨੀਆਂ ਤਾਂ ਫਿਰ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ। ਇਹ ਹੁਣ ਸਰਕਾਰ 'ਤੇ ਡਿਪੈਂਡ ਕਰਦਾ ਕਿ ਸਰਕਾਰ ਪੰਜਾਬ ਦੇ ਕਿਸਾਨ ਦੇ ਹਿੱਤ 'ਚ ਖੜ੍ਹੀ ਆ ਕਿ ਜਾਂ ਪਸਾ- ਜਿੱਥੇ ਮੁਲਾਜ਼ਮਾਂ ਦੇ ਖਿਲਾਫ ਖੜ੍ਹੀ ਆ ਉੱਥੇ ਕਿਸਾਨਾਂ ਦੇ ਖਿਲਾਫ ਵੀ ਖੜ੍ਹੀ ਆ। ਇਹ ਸਰਕਾਰ ਨੇ ਫੈਸਲਾ ਕਰਨਾ। ਸਾਡਾ ਫੈਸਲਾ ਪੰਜਾਬ ਦਾ ਜੁਆਇੰਟ ਐਕਸ਼ਨ ਕਮੇਟੀ ਦਾ ਇਹ ਅਟੁੱਟ ਆ ਕਿ ਅਸੀਂ ਉਹਨਾਂ 'ਚ ਕਿਸੇ ਕੰਮ ਨੂੰ ਹੱਥ ਨਹੀਂ ਲਾਵਾਂਗੇ ਜਿੰਨਾ ਚਿਰ ਸਰਕਾਰ ਨੇ ਆਪਣੇ ਗਲਤ ਫੈਸਲੇ ਜਿਹੜੇ ਕੀਤੇ ਆ ਵਾਪਸ ਨਾ ਲਏ।
An excellent coaching point in I E L T S and spoken English. Also expert in study and visitor visa. Government approved. S S Group, Session Chowk, Hoshiarpur.